ਤੇ ਸ਼ਾਮ ਦਾ ਟਾਈਮ ਤੇ ਹੁਣ ਇੱਕੋ ਦਮ ਬਾਰਿਸ਼ ਸ਼ੁਰੂ ਹੋ ਗਈ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਪਿਛਲੇ Vlog ਵਿੱਚ ਤੁਸੀਂ ਦੇਖਿਆ ਹੋਣਾ ਵੀ Palak Paneer ਬਣਾਉਣ ਜਾ ਰਹੇ ਸੀ ਅੱਜ, ਤੇ ਬੱਚੇ ਸਾਰੇ ਇੱਧਰ ਬੈਠੇ ਹੋਏ ਨੇ। ਸਤਿ ਸ੍ਰੀ ਅਕਾਲ ਬੁਲਾ ਕੇ ਹਟੇ ਸੀ, Vlog the and ਕੀਤਾ ਸੀ ਨਾ ਤਾਂ ਕਰਕੇ। ਤੇ ਡੈਡੀ ਦੀ ਤਬੀਅਤ ਅੱਜ ਠੀਕ ਨਹੀਂ ਹੈਗੀ, ਡੈਡੀ ਨੂੰ ਬੁਖਾਰ ਸੀਗਾ ਬਹੁਤ ਜ਼ਿਆਦਾ ਤੇ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ, ਤਾਂ ਕਰਕੇ ਡੈਡੀ ਹੁਣ ਲੇਟੇ ਹੋਏ ਨੇ ਤੇ ਕੰਮ ਤੇ ਵੀ ਨਹੀਂ ਗਏ ਹੈਗੇ। ਠੀਕ ਹੈ ਜੀ, ਤੇ ਹੁਣ Palak Paneer ਬਣਨ ਜਾ ਰਿਹਾ ਤੇ ਨਾਲੇ ਜਵਾਕਾਂ ਦੀਆਂ ਸ਼ਰਾਰਤਾਂ ਚਾਲੂ ਨੇ। ਬਿੱਲੀ ਅਸੀਂ ਭਜਾ ਚੁੱਕੇ ਹਾਂ, ਠੀਕ ਹੈ, ਤੁਸੀਂ ਪਿਛਲੇ Vlog 'ਚ ਦੇਖਿਆ ਹੋਣਾ। ਤੇ ਨੰਨੂ ਬੁੱਲ ਕੱਢੀ ਜਾ ਰਹੀ ਹੈ ਅੱਜ। ਸ਼ਾਕਾ ਲਾਕਾ ਬੂਮ ਬੂਮ ਵਾਲੀ ਹੁਣ ਇਹਨੂੰ ਪੈਨਸਲ ਲਿਆ ਕੇ ਦੇਣੀ ਹੈ, ਉੱਥੇ ਵੀ ਜਾਣਾ। ਠੀਕ ਹੈ ਜੀ, ਤੇ ਉਹ ਆਪਾਂ ਇਸ Vlog 'ਚ ਹੀ ਦਿਖਾਵਾਂਗੇ ਤੁਹਾਨੂੰ ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ, ਜੇ ਨਹੀਂ ਤਾਂ ਫਿਰ ਕੱਲ੍ਹ ਨੂੰ। ਠੀਕ ਹੈ ਨੰਨੇ?
ਨਹੀਂ।
ਉਹ ਦੇ ਲਓ ਗੁੱਸਾ।
ਸ਼ਾਮ ਨੂੰ।
ਓਕੇ।
ਅੱਜ ਕੱਲ ਛੁੱਟੀ ਹੈ ਨਾ, ਸੰਡੇ, ਫਿਰ ਹੁਣ ਗ੍ਰੈਂਡਰ।
ਹਾਂਜੀ, ਤੇ ਤੁਹਾਨੂੰ ਕਿਹਾ ਸੀ Palak Paneer ਬਣ ਰਿਹਾ ਹੈ ਨਾ, ਤੇ Palak Paneer ਤਾਂ ਬਣ ਰਿਹਾ, ਪਰ Palak Paneer ਬਣਾਉਣ ਤੋਂ ਪਹਿਲਾਂ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਕਹਿਣ ਦਾ ਭਾਵ ਆਹ ਦੇਖੋ, ਹਲੇ ਪਹਿਲਾਂ ਇਹ ਉਬਾਲਣੀ ਪੈਂਦੀ ਹੈ, ਹੈ ਨਾ?
ਹੂੰ।
ਤੇ ਉਬਾਲ ਕੇ ਇਹਨੂੰ ਕਾਫੀ ਟਾਈਮ ਹੋ ਗਿਆ ਇਹਨੂੰ ਕੱਟਿਆ ਤੇ ਉਬਾਲਿਆ ਇਹਨੂੰ ਕਾਫੀ ਟਾਈਮ ਲੱਗ ਗਿਆ। Palak Paneer ਬਣਾਉਣਾ ਬਹੁਤ ਔਖਾ ਹੈ, ਬੜੀ ਔਖੀ Recipe ਹੈ, ਕਿਉਂਕਿ ਇਹਦੇ 'ਚ ਬਹੁਤ ਸਾਰੇ ਇੰਗਰੀਡੀਐਂਟ ਪੈਂਦੇ ਨੇ, ਫਿਰ ਬੜੇ ਧਿਆਨ ਨਾਲ ਬਣਾਉਣੀ ਪੈਂਦੀ ਹੈ, ਕਿਉਂਕਿ ਮਾੜੀ ਜਿਹੀ ਕਮੀ ਰਹਿ ਗਈ ਤੁਹਾਡਾ Palak Paneer ਖਰਾਬ ਹੋ ਜਾਣਾ। ਤੇ ਇਸ ਕਰਕੇ ਇਹਦੀ ਉਬਾਲਦੇ ਇਸ ਕਰਕੇ ਨੇ, ਕੁੜੱਤਣ ਜਿਹੀ ਸਾਫ਼ ਹੋ ਜਾਂਦੀ। ਹੋਰ ਕੀ ਹੁੰਦਾ ਇਹਦੇ ਨਾਲ? ਹੈਂ, ਫਿਰ ਸਿਰ ਕਿਉਂ ਮਾਰਦੀ ਬੱਕਰੀ ਦੀ ਤਰ੍ਹਾਂ ਜੀ?
ਵਧੀਆ ਬਣਦੀ ਹੈ, ਖਾਓ ਕਦੀ। ਲੱਗੇ ਤੇ ਇੰਜ ਦੱਸਣ ਦੇ ਜਿਵੇਂ ਅਗਲੇ ਨੂੰ ਪਤਾ ਹੀ ਨਹੀਂ ਹੈਗਾ।
ਓਹੋ, ਘਰੇ ਕੋਈ ਕੋਈ ਬਣਾਉਂਦਾ ਨਾ Palak Paneer, ਬਹੁਤ ਘੱਟ ਬਣਾਉਂਦੇ ਨੇ ਲੋਕ, ਔਖਾ ਹੁੰਦਾ ਨਾ, ਤੇ ਤਾਂ ਕਰਕੇ ਫਿਰ ਤੁਹਾਨੂੰ ਪਤਾ ਉਬਾਲਣੀ ਬੁਲਣੀ ਪੈਂਦੀ।
ਹੂੰ। ਸਾਡੇ ਕਦੇ ਨਹੀਂ ਬਣਾਇਆ ਹੈਗਾ ਅਸੀਂ।
ਬਾਕੀ ਹੁਣ ਚੱਲੇ ਹਾਂ ਛੱਤ ਤੇ, ਤੇ ਨੰਨਾ ਸਿੰਘ ਉਹ ਦੇਖੋ ਸਾਹਮਣੇ।
ਜਾ ਰਹੇ ਹੋ?
ਹਾਂਜੀ, ਤੇ ਟਮਾਟਰ ਪਿਆਜ਼ ਕੱਟੇ ਜਾ ਰਹੇ ਨੇ, ਤੇ ਇੱਧਰ ਰਸਦ ਪਾਣੀ ਲਿਆਂਦਾ ਜਿਹੜਾ Paneer ਦੇ ਵਿੱਚ ਪੈਣਾ, ਉਹ ਸੋਰੀ Palak Paneer ਦੇ ਵਿੱਚ ਪੈਣਾ। ਤੇ ਇਹਦੇ ਤੋਂ ਬਿਨਾਂ ਤਾਂ
ਵੈਸੇ ਤੁਹਾਨੂੰ ਪਤਾ Palak Paneer ਦਾ ਕੋਈ ਕੰਬੀਨੇਸ਼ਨ ਨਹੀਂ ਹੈਗਾ।
ਮਤਲਬ
Palak ਦੇ ਵਿੱਚ ਮਤਲਬ ਉਹ ਹੁੰਦੀ ਹੈ, ਆਇਰਨ ਹੁੰਦਾ ਹੈ ਨਾ, ਤੇ ਕੈਲਸ਼ੀਅਮ ਹੁੰਦਾ ਹੈ ਇਹਦੇ ਵਿੱਚ, Paneer ਦੇ ਵਿੱਚ।
ਹਾਂ, ਅੱਛਾ
ਤੇ ਆਇਰਨ ਕੈਲਸ਼ੀਅਮ ਕਹਿੰਦੇ ਨੇ ਨਾ ਡਾਕਟਰ ਵੀ ਇਕੱਠੇ ਨਹੀਂ ਲੈਣੇ ਚਾਹੀਦੇ।
ਅੱਛਾ, ਆਇਰਨ ਤੇ ਕੈਲਸ਼ੀਅਮ ਨਹੀਂ ਲੈਣੇ ਚਾਹੀਦੇ, ਉਹ ਮਰ ਜਾਂਦਾ ਯਾਰ ਕੈਲਸ਼ੀਅਮ।
ਇਹ ਤੋਂ ਆਪਾਂ ਨੂੰ ਕੁਝ ਨਹੀਂ ਮਿਲਣਾ ਹੈਗਾ, ਕੋਈ ਕੈਲਸ਼ੀਅਮ ਨਹੀਂ ਮਿਲਣਾ, ਕੋਈ ਆਇਰਨ ਨਹੀਂ ਮਿਲਣਾ।
ਚੱਲ ਵਧੀਆ, ਕੋਈ ਸਵਾਦ ਤਾਂ ਮਿਲੇਗਾ।
ਸਿਰਫ ਪੱਤੇ ਨੇ ਆ।
ਆਹ ਦੇਖੋ,
ਇਹਦੇ ਵਿੱਚ ਲੋਹਾ ਹੁੰਦਾ ਨਾ।
ਹਾਂ, ਬਸ ਸਵਾਦ ਹੈ।
ਹੁਣ ਇਹ ਤੋਂ ਬਿਨਾਂ ਤਾਂ Paneer ਬਣਨਾ ਹੀ ਨਹੀਂ, Paneer ਤੋਂ ਬਿਨਾਂ Palak Paneer.
ਇਹਦੇ ਵਿੱਚ ਲੋਹਾ ਹੁੰਦਾ।
ਉਹ ਖਾਣ ਲੱਗਾ ਹੁਣ।
ਤੇ ਮੱਖਣ ਇਹ ਵਿੱਚ ਪਏਗਾ, ਬਟਰ।
ਚਲੋ ਮੈਨੂੰ ਇੰਨੀ ਕੁ ਨੌਲੇਜ ਹੈਗੀ, ਚੱਲ।
ਹਾਂ, ਨੌਲੇਜ ਤਾਂ ਤੁਹਾਨੂੰ ਬਹੁਤ ਹੈ ਯਾਰ, ਪੜ੍ਹੇ ਲਿਖੇ ਹੁੰਦਾ ਫਿਰ ਇਹੀ ਫਾਇਦਾ ਹੁੰਦਾ, ਨੁਕਸਾਨ ਕਿਆ ਤਾਂ।
ਨਹੀਂ ਨਹੀਂ, ਮਾੜਾ ਮੋਟਾ ਪੜ੍ਹ ਲਈਦਾ ਨੇ।
ਹਾਂਜੀ, ਤੇ ਹੁਣ Paneer ਆ ਦੇਖੋ ਵਿੱਚ ਉਤਰੀ, ਓਏ ਹੋਏ ਹੋਏ, ਪੈ ਗਏ ਛਿੱਟੇ, ਪੈ ਗਏ ਛਿੱਟੇ। ਆਹਾ, ਪਹਿਲਾਂ Paneer ਨੂੰ ਹਾਂ, ਆਹਾ ਆਹਾ, ਓਹੋ ਓਹ,
ਤਲ ਦੇਣਾ। ਧਿਆਨ ਨਾ ਭਟਕਾਇਆ ਕਰੋ, ਨਹੀਂ ਪਟਾਕੇ ਪੈ ਜਾਂਦੇ ਹੁੰਦੇ।
ਸਹੀ ਗੱਲ ਆ ਯਾਰ। ਮੈਂ ਇੰਨਾ ਕੀ ਸੀ Paneer, ਦੇਖਣ ਨੂੰ ਤਾਂ ਇੰਨਾ ਜ਼ਿਆਦਾ ਲੱਗ ਰਿਹਾ ਜੀ।
ਹਾਂਜੀ।
ਹਾਂਜੀ, ਤੇ ਹੁਣ ਮੱਖਣ ਨੂੰ ਪਿਘਲਾ ਕੇ ਤੇ ਵਿੱਚ ਪਾਇਆ ਜੀਰਾ, ਠੀਕ ਹੈ ਜੀ, ਤੇ ਵਿੱਚ ਆਹ ਮਸਾਲਾ ਪਏਗਾ ਮਾੜਾ ਜਿਹਾ, ਤੇ ਆ ਗਈ ਅਦਰਕ ਲਸਣ ਦਾ ਪੇਸਟ।
ਹੂੰ।
ਵਾਹ ਜੀ ਵਾਹ, ਕੀ ਬਾਤ ਹੈ, ਬੜੀ ਸੋਹਣੀ ਚੀਜ਼ ਬਣ ਗਈ ਯਾਰ, ਨਜ਼ਾਰਾ ਹੀ ਆ ਗਿਆ ਦੇਖ ਕੇ। ਹੁਣ ਹੋਰ ਵੀ ਮਜ਼ਾ ਆਏਗਾ ਜਦੋਂ Paneer ਦੇ ਟੁਕੜੇ ਪੈਣਗੇ ਵਿੱਚ।
ਅਜੇ ਨੂੰ ਰਝਾਣਾ ਪਹਿਲਾਂ ਫੇਰ।
ਵਾਹ ਜੀ ਵਾਹ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਨਵਾਂ ਦਿਨ ਨਵੀਂ ਸ਼ੁਰੂਆਤ, ਤੇ ਅਗਲੇ ਦਿਨ ਆਪਾਂ ਵੀਡੀਓ ਕੰਟੀਨਿਊ ਕਰ ਰਹੇ ਹਾਂ, ਹਨਾ। ਤੇ ਕੱਲ ਤੁਸੀਂ ਦੇਖਿਆ ਸੀਗਾ ਵੀ ਸ਼ਾਹੀ Paneer ਆਪਾਂ ਉਹ ਸ਼ਾਹੀ Paneer ਕਹਿੰਦਾ, Palak Paneer ਬਣਾਇਆ ਸੀ ਤੇ ਬਹੁਤ ਜ਼ਿਆਦਾ ਸਵਾਦ ਬਣਿਆ ਸੀ। ਨੰਨੂ ਖਾਧਾ ਸੀ?
ਹਾਂਜੀ।
ਖਾਧਾ ਸੀ? ਸਵਾਦ ਸੀ?
ਹਾਂਜੀ।
ਮਿਰਚਾਂ ਸੀ ਥੋੜ੍ਹੀਆਂ ਜਿਹੀਆਂ ਨਾ, ਬਟ ਟੇਸਟੀ ਹੱਦ ਤੋਂ ਜ਼ਿਆਦਾ। ਪਰ ਇਹ 'ਚ ਜੇ ਮਿਰਚਾਂ ਨਾ ਹੋਣ ਤਾਂ Palak Paneer ਸਵਾਦ ਨਹੀਂ ਲੱਗਦਾ, ਤੇ ਬਹੁਤ ਜ਼ਿਆਦਾ ਟੇਸਟੀ ਸੀ।
ਪਹਿਲਾਂ ਅਸੀਂ ਬੜਾ ਬਣਾਉਂਦੇ ਸੀ, ਜਦੋਂ ਨਾਨਕੇ ਜਾਂਦੇ ਸੀ ਨਾ, ਪਾਲਕ ਲੈ ਕੇ ਆਉਂਦੇ ਸੀ, ਉੱਥੋਂ ਫੇਰ ਬਣਾਉਂਦੇ ਸੀ।
ਹਾਂਜੀ, ਪਰ ਬਾਬੂ ਆਪਾਂ ਦੂਜੀ ਵਾਰੀ ਬਣਾਇਆ ਮੇਰੇ ਖਿਆਲ। ਝੂਠ ਫੜਿਆ ਗਿਆ ਤੇਰਾ।
ਤੇ ਅੱਜ ਅਸੀਂ ਜਾ ਰਹੇ ਹਾਂ ਸ਼ਕਲਾਕਾ ਬੂਮ ਬੂਮ ਵਾਲੀ ਪੈਨਸਿਲ ਲੈਣ,
ਹਾਂਜੀ, ਹੁਣ ਮੈਂ ਨੰਨੂ ਨੂੰ ਲੈ ਕੇ ਜਾ ਰਿਹਾ ਸ਼ਕਲਾਕਾ ਬੂਮ ਬੂਮ ਵਾਲੀ ਪੈਨਸਲ ਦਵਾਉਣ ਵਾਸਤੇ।
ਤਾਂ ਹੀ ਕਰਕੇ ਮੈਂ ਤਿਆਰ ਹੋਈ ਹਾਂ।
ਹਾਂਜੀ, ਠੀਕ ਹੈ, ਤੇ ਆਪਾਂ ਹੁਣ ਫਟਾਫਟ ਜਾਈਏ ਤੇ ਫਿਰ ਲੈ ਕੇ ਆਨੇ, ਠੀਕ ਹੈ।
ਹਾਂ।
ਹਾਂਜੀ ਹਾਂਜੀ, ਤੇ ਵਾਪਸ ਆ ਚੁੱਕੇ ਆ, ਤੇ ਇੱਕ ਬਹੁਤ ਜ਼ਿਆਦਾ ਅਫਸੋਸਜਨਕ ਗੱਲ ਹੋਈ ਹੈ ਵੀ ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ ਹੁਣ ਬੰਦ ਹੋ ਚੁੱਕੀ ਹੈ। ਮੇਰਾ ਤਾਂ ਦਿਲ ਹੀ ਟੁੱਟ ਗਿਆ ਸੁਣ ਕੇ, ਕਿਉਂਕਿ ਸਾਡੇ ਬਚਪਨ ਦੀ ਹੈ ਨਾ ਉਹ ਖੇਡ, ਬਚਪਨ ਦੀ ਯਾਨੀ ਕਿ ਨਿਸ਼ਾਨੀ ਸੀਗੀ ਹੈ ਨਾ, ਤੇ ਅਸੀਂ ਲੈਂਦੇ ਵੀ ਹੁੰਦੇ ਸੀ ਪੈਨਸਲ ਨੰਨੂ, ਠੀਕ ਹੈ। ਤੇ ਨੰਨੂ ਦੇਖ ਲਓ ਕਿੱਦਾਂ ਖੁਸ਼ ਹੋ ਰਿਹਾ, ਕਿਉਂਕਿ ਨੰਨੂ ਨੂੰ ਉਹਦਾ ਖਿਡੌਣਾ ਮਿਲ ਚੁੱਕਾ। ਨੰਨੂ ਨੂੰ ਕੋਈ ਲੈਣਾ ਦੇਣਾ ਨਹੀਂ, ਨੰਨੂ ਨੂੰ ਬਸ ਖਿਡੌਣਾ ਚਾਹੀਦਾ ਸੀਗਾ, ਤੇ ਉਹਨੂੰ ਆਪਾਂ ਫਿਰ ਆਹ ਲੈ ਕੇ ਦਿੱਤਾ, ਉਹਨੂੰ ਇਹ ਪਸੰਦ ਆਇਆ। ਦੇਖੋ ਕਿੱਦਾਂ ਖੁਸ਼ ਹੁੰਦੀ ਪਈ ਹੈ, ਦੇਖਿਓ।
ਜਿੱਦਾਂ ਕੀ ਲੱਗਦਾ ਪਿਆ ਚੁੜੈਲ।
ਮੈਂ ਪੁੱਛਿਆ, ਮੈਂ ਕਿਹਾ ਵੀ ਸ਼ਕਲ ਬੂਮ ਬੂਮ ਵਾਲੀ ਪੈਨਸਲ ਨਹੀਂ ਚਾਹੀਦੀ? ਕਹਿੰਦੀ ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ। ਤੇ ਮੈਂ ਇਹਨੂੰ ਤਾਂ ਉੱਥੇ ਇੰਨੀ ਦੂਰ ਲੈ ਕੇ ਗਿਆ, ਇੰਨੀ ਦੂਰ, ਕਿਉਂਕਿ ਮੈਨੂੰ ਵੀ ਪਰਸਨਲੀ ਉਹ ਬਹੁਤ ਚੀਜ਼ ਨਾ ਦਿਲ ਨੂੰ ਲੱਗੀ ਹੋਈ ਹੈ, ਤਾਂ ਕਰਕੇ। ਫਿਲਹਾਲ ਇਹਦੀ ਕਰਦੇ ਹਾਂ ਹੁਣ ਆਪਾਂ ਅਨਬਾਕਸਿੰਗ, ਠੀਕ ਹੈ। ਇਹ ਹੈਗੀ ਹੈ ਚੀਜ਼ ਵੀ ਆਹ ਕੀ ਹੈ, ਇਹ ਕੀ ਕਹਿੰਦੇ ਇਹਨਾਂ ਨੂੰ?
ਇਹ ਕਲੇ ਹੈ, ਇਹ ਰੈਂਬੋ ਕਲੇ ਹੈ।
ਹਾਂ ਹਾਂ, ਰੈਂਬੋ ਕਲੇ ਹੈ, ਠੀਕ।
ਇਹਦੇ ਨਾਲ ਅਸੀਂ ਇਹ ਸ਼ੇਪਸ ਦਿੱਤੀਆਂ ਨੇ ਬਣਾਉਣ ਵਾਸਤੇ ਕੁਝ ਵੀ।
ਅੱਛਾ,
ਤੇ ਇਹਨੂੰ ਨਾ ਸਾਨੂੰ ਨਾ ਇਹਨੂੰ ਨਾ ਬਸ ਨਾ ਇਹਨੂੰ ਬਾਕਸਿੰਗ ਕਰਨਾ ਹੈ ਤੇ ਇਹਨੂੰ ਨਾ ਏਦਾਂ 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 ਕੁਚਲਣਾ ਹੈ ਤੇ ਇਹਨੂੰ ਇਹਦੇ ਨਾਲ ਗੋਲ ਗੋਲ ਸ਼ੇਪ ਚ ਕਰਨਾ ਹੈ ਤੇ ਫਿਰ ਨਾ ਸ਼ੇਪ ਨੂੰ ਨਾ ਉਹਦੇ ਹਾਂ, ਵਿੱਚ ਪਾ ਦੇਣਾ।
ਹਾਂਜੀ, ਹਾਂ, ਓਕੇ, ਹਾਂ, ਇਹਦੇ ਵਿੱਚ ਪਾ ਦੇਣਾ। ਤੇ ਚਲੋ ਫਟਾਫਟ ਆਪਾਂ ਬਣਾ ਕੇ ਦੇਖੀਏ। ਚੱਲ ਪਹਿਲਾਂ ਇਹਦੀ ਅਨਬਾਕਸਿੰਗ ਕਰ ਫਟਾਫਟ।
ਹਾਂ, ਚਲੋ ਚਲੋ।
ਚਲੋ।
ਆ ਲਓ ਜੀ, ਬੜੀ ਬੇਕਾਰ ਚੀਜ਼ ਹੈ। ਆ ਦੇਖੋ, ਅਸੀਂ ਬਣਾ ਰਹੇ ਹਾਂ ਤੇ ਕੋਈ ਸ਼ੇਪ ਨਹੀਂ ਬਣ ਰਹੀ।
ਮੈਨੂੰ ਵਧੀਆ।
ਆ ਦੇਖੋ, ਆ ਜਲੂਸ ਹੀ ਨਿਕਲ ਗਿਆ। ਆ ਦੇ
ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ, ਤੁਹਾਨੂੰ ਤੇ ਬਣਾਉਣਾ ਹੀ ਨਹੀਂ ਆਉਂਦਾ।
ਸਵਾਹ ਬਣਦੀ ਆ ਯਾਰ, ਬਣਦੀ ਨਹੀਂ, ਬੇਕਾਰ ਜਿਹਾ ਤਾਂ ਹੈ।
ਨਹੀਂ, ਮੈਨੂੰ ਵਧੀਆ ਲੱਗਾ।
ਆ ਦੇ। ਹਾਂਜੀ, ਤੇ ਹੁਣ Kheer ਬਣੀ ਹੈ ਤੇ Kheer ਹੁਣ ਮੈਂ ਖਾ ਕੇ ਵੇਖਾਂਗਾ ਵੀ ਸਵਾਦ ਬਣੀ ਕਿ ਨਹੀਂ। ਤੁਸੀਂ ਦੱਸੋ, ਸਵਾਦ ਬਣੀ?
ਬਹੁਤ ਟੇਸਟੀ ਬਣੀ ਆ।
ਸਵਾਦ ਬਣੀ ਸਾਰੇ?
ਇਹਦੇ ਚੈੱਕ ਕਰਨੀ ਹੈ।
ਕਰੋ ਚੈੱਕ ਯਾਰ। ਡੈਡੀ, ਸਵਾਦ ਬਣੀ? ਤੇ Kheer ਬਾਕੀ ਹੈ ਵੀ ਸਾਵਣ ਦੇ ਵਿੱਚ ਬਣਾਈ ਜਾਂਦੀ ਹੈ। ਠੀਕ ਹੈ ਨੰਨੂ, ਖਾਣੀ ਨਹੀਂ? ਇਹਨੂੰ ਦੇਖ ਲਓ, ਬੱਚਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ ਪਤਾ ਹੀ ਨਹੀਂ ਕੱਖ ਵੀ।
ਨੰਨੂ ਇੱਧਰ ਤੇ ਵੇਖ। ਨੰਨੂ ਲੈ ਇੱਕ ਚਮਚ, ਇੱਕ ਚਮਚ।
ਮੈਂ ਮੈਗੀ ਮੈਕਰੋਨੀ ਖਾਣੀ ਹੈ।
ਮੁਸਕਾਨ ਦੇ ਵੇਖੋ, ਮੁਸਕਾਨ ਦੀ ਕਿਰਪਾ ਹੀ।
ਇਹ ਮੈਗੀ ਮਕਰੋਨੀਆਂ ਤੇ ਚੜੇ ਰਹਿੰਦੇ ਆ।
ਬਹੁਤ ਟੇਸਟੀ ਬਣੀ ਪੁੱਤਰ, ਖਾ ਕੇ ਇੰਨੀ ਟੇਸਟੀ ਬਣੀ ਹੈ ਨਾ।
ਹੋਰ ਕੀ, ਖਾ ਕੇ ਦੇਖ, ਇੱਕ ਵਾਰੀ ਨਾ ਵਧੀਆ ਲੱਗੀ ਤੇ ਫਿਰ ਨਾ ਖਾਈ, ਠੀਕ ਹੈ?
ਨਹੀਂ,
ਇੱਕ ਚਮਚ ਖਾ ਕੇ ਦੇਖ।
ਇੱਕ ਚਮਚ ਲੈ ਲੈ ਮੇਰੇ ਤੋਂ।
ਹਾਂ,
Please please please.
ਨਹੀਂ, ਨਹੀਂ,
Please please please.
ਇੱਕ ਵਾਰ, ਇੱਕ ਵਾਰ।
ਮੈਂ ਨਹੀਂ।
ਤੇ ਇਹਦੇ ਵਿੱਚ ਹੁਣ ਅਸੀਂ ਕਾਫੀ ਸਾਰੀਆਂ ਚੀਜ਼ਾਂ ਪਾਈਆਂ, ਬਦਾਮ, ਪਿਸਤਾ, ਇਹ ਕਾਜੂ ਨਹੀਂ ਪਾਇਆ, ਤੇ ਸੌਗੀ, ਤੇ ਹੋਰ ਕੀ ਹੈ ਆਪਣਾ ਸੂਜੀ, ਠੂਠੀ, ਹੋਰ ਕੀ ਪਾਇਆ?
ਟੁੱਟੀ।
ਬਸ।
ਕਾਫੀ ਸਾਰੇ ਤਿੰਨ ਚਾਰ ਆਈਟਮਾਂ, ਗਰੀ, ਹਾਂ, ਚਾਰ ਪੰਜ ਆਈਟਮਾਂ ਪਾਈਆਂ ਤੇ ਬਹੁਤ ਜ਼ਿਆਦਾ ਸਵਾਦ ਬਣੀ।
ਗਰੀ।
ਤੇ ਸਾਵਣ ਦੇ ਵਿੱਚ Kheer ਬਣਾਈ ਦੀ ਹੁੰਦੀ ਹੈ।
ਇਹ ਸਟਿੱਕਰ ਬਣਾ ਨਾ।
ਹੈਂ, ਬਣਾਉਣੀ ਚਾਹੀਦੀ ਹੈ ਡੈਡੀ।
ਹਾਂ।
ਕੀ ਇਹਦਾ ਪਹਿਲਾਂ ਜਦੋਂ ਤੁਸੀਂ ਆਪਣੇ ਟਾਈਮ ਬਣਵਾਉਂਦੇ ਹੁੰਦੇ ਸੀ, ਬਣਾਉਂਦੇ ਸੀ ਤੁਹਾਡੇ?
Kheer ਪੂੜੇ,
Kheer ਪੂੜੇ, ਹਾਂ, ਮਾਲ ਪੂੜੇ ਬਣਾਉਂਦੇ ਸੀ।
ਹਾਂ, Kheer ਮਾਲ ਪੂੜੇ। ਉੱਥੇ ਸਾਡੇ ਸੰਤਾਂ ਦੇ ਲੱਗਣੇ ਨੇ ਹੁਣ।
ਹੈਂ?
Kheer ਪੂੜੇ। ਸਾਵਣ ਸਾਰਾ ਮੀਂਹ ਪੈਂਦਾ ਸੀ, ਹੁਣ ਤੇ ਪੈਂਦਾ ਹੀ ਨਹੀਂ ਸਾਵਣ ਸੁੱਕਾ।
ਹਾਂ, ਹੁਣ ਸਾਵਣ ਅੱਗੇ ਪਿੱਛੇ ਹੋ ਗਿਆ
ਬਾਰਿਸ਼ ਨਹੀਂ ਤੇ ਪੂੜੇ
ਜਿੱਥੇ ਮੇਲਾ ਨਾ ਮੰਮੀ, ਉੱਥੇ ਹੁਣ
ਨਾ।
ਜਿਹਦੇ ਸਾਵਣ ਸਾਰਾ ਮੀਂਹ ਪੈਣਾ, ਪੂੜੇ ਬਹਿਣ ਚੁੱਲ੍ਹਿਆਂ ਦੇ ਉੱਤੇ।
ਮਾਲ ਪੂੜੇ ਬਣ।
ਹੁਣ ਜਿਹੜਾ ਸਾਵਣ ਦਾ ਮਹੀਨਾ ਉਹ ਮੈਨੂੰ ਲੱਗਦਾ ਅੱਗੇ ਪਿੱਛੇ ਹੋ ਗਿਆ। ਸਾਵਣ ਨਾ ਮੀਂਹ ਪਹਿਲਾਂ ਹੀ ਪੈ ਜਾਂਦੇ ਨੇ।
ਜਿਵੇਂ ਦੀ ਦੁਨੀਆ ਉਵੇਂ ਦਾ ਰੱਬ।
ਉਵੇਂ ਦਾ ਰੱਬ, ਸਹੀ ਗੱਲ ਹੈ। ਅੱਛਾ, ਮਾਲ ਪੂੜੇ ਬਣਦੇ ਸੀ ਪਹਿਲਾਂ, ਹੈ? ਉਹਦੇ ਨਾਲ Kheer ਹੁੰਦੀ ਸੀ।
ਬੜਾ ਮਜ਼ਾ ਆਉਂਦਾ Kheer ਤੇ ਪੂੜੇ।
ਅੱਛਾ, Kheer ਤੇ ਪੂੜੇ ਹੈ।
ਜਦੋਂ ਕਣਕਾਂ ਵੱਢਣੀਆਂ, ਪੇੜ ਪੂਜਣੇ,
ਅੱਛਾ
ਫਲੇ ਗਾਹਣੇ, ਪਹਿਲਾਂ ਪੇੜ ਨੂੰ ਸਵਾਰਨਾ, ਸਵਾਰ ਕੇ ਉਹਨੂੰ ਪੋਚੇ ਮਾਰ ਕੇ, ਮੱਥਾ ਟੇਕ ਕੇ ਫਿਰ ਕਣਕ ਗਾਹਣੀ।
ਅੱਛਾ।
ਜੇਠ ਹਾੜ।
ਅੱਛਾ।
ਫਿਰ ਉਸ ਤੋਂ ਬਾਅਦ ਕਣਕ ਚੁੱਕਣੀ ਹੈ ਸਾਰੀ, ਆਪਣੇ ਕੁੱਪ ਬੰਨ੍ਹਣੇ ਨੇ।
ਅੱਛਾ।
ਕੁੱਪ ਬੰਨ੍ਹਣ ਤੋਂ ਬਾਅਦ ਫਿਰ ਪੁੜ ਨੂੰ, ਪੇੜ ਨੂੰ ਮੱਥਾ ਟੇਕਣਾ, ਪ੍ਰਸ਼ਾਦ ਲਿਆ ਕੇ ਦੀਵਾ ਜਗਾ, ਜੋਤ ਜਗਾ ਕੇ ਲੈ ਮਾਰ ਸੁੱਖ ਸਾਂਦੀ ਆਪਣੀ ਫਸਲ ਘਰ ਆਈ ਹੈ।
ਅੱਛਾ। ਹਾਂ। ਅੱਛਾ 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 ਅੱਛਾ।
ਜੇਠ ਹਾੜ 2 ਮਹੀਨੇ ਪੂਰੀ ਗਰਮੀ, ਖੇਤਾਂ ਵਿੱਚ ਹੀ ਲੰਘਦੇ ਸੀ।
ਠੀਕ ਹੈ, ਜ਼ਿਮੀਂਦਾਰ ਯਾਨੀ ਕਿ ਕਰਦੇ ਸੀ।
ਹੁਣ ਤੇ ਗਰਮੀ, ਹਾਏ ਗਰਮੀ, ਏਸੀ, ਹਾਏ ਗਰਮੀ।
ਹਾਂ, ਸਹੀ ਗੱਲ ਹੈ। ਹੁਣ ਤੇ ਏਸੀ ਤੇ ਚੜ੍ਹ ਗਏ ਸਾਰੇ। ਠੀਕ।
ਕੀ ਪੁੱਛ ਰਹੇ ਸੀ ਤੁਸੀਂ?
ਮੈਂ ਇਹ ਪੁੱਛ ਰਿਹਾ ਸੀ ਵੀ ਚਾਵਲ ਪੈਂਦੇ ਵਿੱਚ Kheer ਦੇ?
ਵਾਹ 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 ਵਾਹ, ਤਾੜੀਆਂ ਚਾਹੀਦੀਆਂ।
ਚਾਵਲ ਨਹੀਂ, ਕਣਕ ਬਣਦੀ, ਕਣਕ।
ਨਹੀਂ, Kheer 'ਚ ਯਾਰ ਹੋਰ ਨਹੀਂ ਕੁਛ ਪਾਉਂਦੇ ਹੁੰਦੇ, ਚਾਵਲ ਸਾਬੂਦਾਣੇ ਦੀ ਵੀ ਬਣਦੀ ਹੈ ਯਾਰ।
ਸਾਬੂਦਾਣੇ ਦੀ Kheer ਵੀ ਬਣਦੀ।
ਘੁੰਗਣੀਆਂ ਪੈਂਦੀਆਂ।
ਕਹਿੰਦਾ ਘੁੰਗਣੀਆਂ ਪੈਂਦੀਆਂ।
ਕੋਈ ਚੀਜ਼ ਦੇ ਪਤਾ ਨਹੀਂ Kheer ਆ, ਉਹ ਚਾਵਲ ਹੀ ਪੈਂਦੇ ਆ।
ਉਹ ਚਲੋ ਚਲੋ, ਕੋਈ ਨੀ, ਕੋਈ ਨੀ, ਹੋ ਜਾਂਦਾ ਕਦੇ ਕਦੇ।
ਤੇ ਸ਼ਾਮ ਦਾ ਟਾਈਮ ਤੇ ਹੁਣ ਇੱਕੋ ਦਮ ਬਾਰਿਸ਼ ਸ਼ੁਰੂ ਹੋ ਗਈ ਹੈ। ਸ਼ੁਕਰ ਹੈ ਵੀ ਰੱਬ ਨੇ ਸੁਣ ਲਈ। ਅੱਜ ਕਹਿ ਹੀ ਰਹੇ ਸੀ, ਅਸੀਂ ਗੁੱਸਾ ਕਰ ਰਹੇ ਸੀ ਵੀ ਮੀਂਹ ਨਹੀਂ ਪਵਾ ਰਹੇ, ਮੀਂਹ ਨਹੀਂ ਪਵਾ ਰਹੇ, ਤੇ ਅੱਜ ਫਾਈਨਲੀ ਮੀਂਹ ਪੈ ਰਿਹਾ। ਪਰ ਮੈਨੂੰ ਲੱਗਦਾ ਵੀ ਇਹ ਦੇਖੋ ਕੁਝ ਕਹਿ ਨਹੀਂ ਸਕਦੇ ਹੈਗੇ, ਮੀਂਹ ਹਟ ਵੀ ਸਕਦਾ ਤੇ ਬਾਹਰ ਉੱਪਰ ਦੇਖਣ ਨੂੰ ਤਾਂ ਲੱਗਦਾ ਵੀ ਹਾਂ ਇਹ ਮੀਂਹ ਹਟੇਗਾ ਨਹੀਂ, ਲੰਬਾ ਚੱਲੇਗਾ। ਤੇ ਆਹ ਦੇਖੋ, ਚੱਕੋ, ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਇੱਧਰ ਸਾਡੇ ਜਵਾਕ, ਉਹ ਦੇਖ, ਉਹ ਤੇਰਾ ਭਲਾ ਹੋ ਜੇ ਨੰਨੂ, ਆਇਆ ਬਿਮਾਰ ਹੋ ਜਾਣਾ ਤੂੰ। ਤੇ ਇਹ ਮੀਂਹ ਬਿਲਕੁਲ ਸਲੋ ਸਲੋ ਪੈ ਰਿਹਾ ਤੇ ਇਸ ਕਰਕੇ ਮੈਨੂੰ ਲੱਗਦਾ ਵੀ ਲੰਬਾ ਜਾਏਗਾ ਮੀਂਹ, ਦੋ ਕੁ ਦਿਨ ਚੱਲੇਗਾ। ਤੇ ਅੱਜ ਗਰਮੀ ਬਹੁਤ ਜ਼ਿਆਦਾ ਭੈੜੀ ਪੈ ਰਹੀ ਸੀ, ਹੈ ਨਾ?
ਹਮ।
ਮਤਲਬ ਜੇ ਆਪਾਂ ਏਸੀ 'ਚ ਨਾ ਰਹੀਏ ਤੇ ਬੁਰਾ ਹਾਲ ਸੀ, ਸਾਹ ਨਹੀਂ ਸੀ ਆ ਰਿਹਾ, ਇੰਨਾ ਬੁਰਾ ਹਾਲ ਸੀ। ਤੇ ਅੱਜ ਮੀਂਹ ਹੁਣ ਮੈਨੂੰ ਲੱਗਦਾ ਪੈ ਰਿਹਾ ਤੇ ਕਾਫੀ ਲੰਬਾ ਜਾਏਗਾ ਮੀਂਹ, ਲੱਗਦਾ ਹੌਲੀ ਹੌਲੀ ਪੈ ਰਿਹਾ ਹੈ ਨਾ।
ਬਾਕੀ ਝੜੀ ਕੀ ਪਤਾ ਅੰਬ ਵਾਂਗੂ।
ਇਹ ਝੜੀ ਲੱਗ ਰਹੀ ਮੈਨੂੰ ਵੀ, ਕਿਉਂਕਿ ਹਾਂ ਭਾਰੀ
ਸਾਉਣ ਦੀ ਝੜੀ। ਅੱਜ ਐਤਵਾਰ, ਸਾਉਣ ਦੀ ਝੜੀ।
ਚੰਗਾ ਸਗੋਂ ਪਵੇ ਬਾਹਰ।
ਭਾਰੀ ਮੀਂਹ ਪੈ ਰਿਹਾ ਪਰ ਹੌਲੀ ਹੌਲੀ ਪੈ ਰਿਹਾ।
2-3 ਦਿਨ ਲਗਾਤਾਰ ਪਵੇ।
2-3 ਦਿਨ, 2-3 ਦਿਨ।
ਹਾਂ ਹਾਂ, ਤੇ ਹੁਣ ਬ੍ਰੈਡ ਬਰੁੱਡ ਚਾਹ ਚੂਹ ਖਾ ਕੇ ਹਟੇ ਆ।
ਚਾਹ ਪੀ ਕੇ ਹਟੇ, ਬ੍ਰੈਡ ਖਾ ਕੇ ਹਟੇ।